ਧੜਾ ਧੜ ਪਏ ਮੀਂਹ ਤੇ ਥੋੜ੍ਹੀ ਦੇਰ ਚੱਲੀ ਹਨੇਰੀ ਨੇ ਨੰਗਲ ਵਿਖੇ ਵੱਡੇ ਵੱਡੇ ਦਰਖਤ ਉਖਾੜ ਦਿੱਤੇ ਤੇ ਬਿਜਲੀ ਵੀ ਗੁੱਲ ਹੋ ਗਈ। ਮਿਲੀ ਜਾਣਕਾਰੀ ਮੁਤਾਬਿਕ ਤੇਜ਼ ਮੀਂਹ ਅਤੇ ਹਨੇਰੀ ਦੇ ਚੱਲਦਿਆਂ ਹਸਪਤਾਲ ਬਲਾਕ ਦੇ ਵਿੱਚ ਲੱਗਿਆ ਇੱਕ ਭਾਰੀ ਸਫੇਦੇ ਦਾ ਦਰਖਤ ਉਖੜ ਕੇ ਗਿਰ ਗਿਆ, ਜਿਸ ਦੇ ਹੇਠਾਂ ਸਕੂਟੀ ਆ ਜਾਣ ਦੇ ਕਾਰਨ ਉਹ ਬੁਰੀ ਤਰ੍ਹਾਂ ਨੁਕਸਾਨੀ ਗਈ। ਬਲਾਕ ਵਾਸੀਆਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਦਰਖਤ ਦੇ ਗਿਰਨ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਇੱਕ ਗੱਡੀ ਇਸ ਜਗ੍ਹਾ ਤੋਂ ਗੁਜ਼ਰੀ ਸੀ ਤੇ ਗਨੀਮਤ ਰਹੀ ਕਿ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਅਗਰ ਇਹ ਦਰਖਤ ਕਿਤੇ ਘਰ ਦੇ ਉੱਤੇ ਗਿਰ ਜਾਂਦਾ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਉਹਨਾਂ ਦਾ ਕਹਿਣਾ ਹੈ ਕਿ ਉਹ ਕਈ ਵਾਰ ਬੀਬੀਐਮਬੀ ਪ੍ਰਸ਼ਾਸਨ ਨੂੰ ਕਹਿ ਚੁੱਕੇ ਸੀ ਕਿ ਇਹ ਭਾਰੀ ਦਰਖਤ ਕਦੇ ਵੀ ਗਿਰ ਸਕਦਾ ਹੈ, ਪਰ ਪ੍ਰਸ਼ਾਸਨ ਨੇ ਇਸ ਪ੍ਰਤੀ ਧਿਆਨ ਨਹੀਂ ਦਿੱਤਾ। ਉੱਥੇ ਇਸ ਤੇਜ਼ ਮੀਂਹ ਅਤੇ ਹਨੇਰੀ ਦੇ ਚਲਦਿਆਂ ਸਤਲੁਜ ਸਦਨ ਰਿਵਰ ਵਿਊ ਮਾਰਗ ਉੱਪਰ ਇੱਕ ਭਾਰੀ ਦਰਖਤ ਬਿਜਲੀ ਦੀਆਂ ਤਾਰਾਂ ਤੇ ਗਿਰ ਗਿਆ, ਜਿਸ ਦੇ ਚਲਦਿਆਂ ਬਿਜਲੀ ਦੇ ਪੋਲ ਟੁੱਟ ਕੇ ਸੜਕ ਤੇ ਗਿਰ ਗਏ ਤੇ ਬਿਜਲੀ ਗੁੱਲ ਹੋ ਗਈ, ਜਿਸ ਨੂੰ ਦੇਖਦਿਆਂ ਹੋਇਆਂ ਬੀਬੀਐਮਬੀ ਪ੍ਰਸ਼ਾਸਨ ਮਾਰਗ ਵਿੱਚ ਗਿਰੇ ਦਰਖਤਾਂ ਨੂੰ ਹਟਾਉਣ ਅਤੇ ਬਿਜਲੀ ਨੂੰ ਸੁਚਾਰੂ ਕਰਨ ਦੇ ਵਿੱਚ ਜੁਟ ਗਿਆ ਸੀ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਹਸਪੀਟਲ ਬਲਾਕ 1 ਨੰਬਰ ਬਾਹਰ ਬੜਾ ਪੁਰਾਣਾ ਸਫੇਦਾ ਸੀ ਜਿਹੜਾ ਗਿਰ ਗਿਆ, ਅੱਜ ਇੱਕ ਵਿੱਕੀ ਵੀ ਟੁੱਟ ਗਈ, ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਨੁਕਸਾਨ ਤਾਂ ਹੋਇਆ ਹੀ ਹੈ ਤੇ ਜਿਹੜੀ ਹਨੇਰੀ ਆਈ ਹੈ ਉਹਦੇ ਨਾਲ ਉਹ ਬੂਟਾ ਕਾਫੀ ਟਾਈਮ ਤੋਂ ਝੁਕਿਆ ਹੋਇਆ ਸੀ। ਮਹਿਕਮੇ ਨੂੰ ਕਈ ਵਾਰ ਰਿਕੁਐਸਟ ਕੀਤੀ ਸੀ, ਇਹ ਕਹਿੰਦੇ ਰਿਟਰਨ ਦਿਓ, ਰਿਟਰਨ ਦਿਓ, ਰਿਟਰਨ ਦਿਓ। ਉਹ ਰਿਟਰਨ ਦੇ ਚੱਕਰ 'ਚ ਹੀ ਪਿਆ ਰਿਹਾ ਤੇ ਅੱਜ ਉਹ ਜਿਹੜਾ ਬੂਟਾ ਉਹ ਗਿਰ ਗਿਆ ਤੇ ਇੱਕ ਸਾਡੇ ਪੜੋਸੀਆਂ ਦੀ ਵਿੱਕੀ ਖੜੀ ਸੀ ਜਿਹੜੀ ਐਕਟਿਵਾ, ਉਹ ਕਾਫੀ ਨੁਕਸਾਨ ਹੋ ਗਈ ਹੈ। ਉਸ ਤੋਂ ਪਹਿਲਾਂ ਰੀਸੈਂਟਲੀ ਕਾਰ ਲੰਘੀ ਹੈ, ਇੱਕ ਸੈਕਿੰਡ ਤੋਂ ਬਾਅਦ ਇਹ ਬੂਟਾ ਡਿੱਗ ਗਿਆ ਹੈ।
ਜੇ ਕਿਸੇ ਘਰ 'ਤੇ ਗਿਰ ਜਾਂਦਾ, ਐਡਾ ਭਾਰਾ ਸੀਗਾ।
ਨੁਕਸਾਨ ਤਾਂ ਹੋਣਾ ਹੀ ਸੀਗਾ ਨਾ ਜੀ, ਫਿਰ ਬਚਾਅ ਹੋ ਗਿਆ।
ਕਿਤੇ ਨਾ ਕਿਤੇ ਅਣਗਹਿਲੀ ਜਦੋਂ ਲਿਖਿਆ ਸੀ
ਨੈਗਲੀਜੈਂਸੀ ਹੈਗੀ ਜੀ। ਜਦੋਂ ਇਹਨਾਂ ਨੂੰ ਮੂੰਹ ਜ਼ਬਾਨੀ ਕਿਹਾ ਸੀ ਤਾਂ ਕਹਿੰਦੇ ਸਾਨੂੰ ਰਿਟਰਨ ਦੇ ਵਿੱਚ ਦਿਓ ਤਾਂ ਅਸੀਂ ਬੂਟੇ ਦਾ ਕੁਝ ਕਰਾਂਗੇ।
ਹੁਣ ਦੇਖੋ, ਇੱਥੇ ਵੀ ਐਡਾ ਭਾਰਾ ਬੂਟਾ ਗਿਰ ਚੁੱਕਾ, ਸਾਰੀ ਲਾਈਟਾਂ ਬੰਦ ਹੈ।
ਐਚ ਪੋਲ ਜਿਹੜੇ ਹੈਗੇ ਨਾ ਜੀ, ਬੇਸਿਕਲੀ ਸੀਮੈਂਟ ਦੇ ਪੁਰਾਣੇ ਲੱਗੇ ਹੋਏ ਆ ਭਾਖੜਾ ਵੇਲੇ ਦੇ ਐਚ ਪੋਲ। ਉਹ ਸੀਮੈਂਟ ਦੇ ਜਿਹੜੇ ਐਚ ਪੋਲ ਹੈ, ਉਹ ਤੁਸੀਂ ਹੁਣ ਵੀ ਧਿਆਨ ਮਾਰੋ, ਉਹ ਗਲ ਚੁੱਕੇ ਹੈ। ਮਹਿਕਮੇ ਨੂੰ ਚਾਹੀਦਾ ਹੈ ਕਿ ਅੱਜ ਵੀ ਉਹਨਾਂ ਨੂੰ ਰਿਪਲੇਸ ਕਰਨ, ਹੌਲੀ ਹੌਲੀ ਲੋਹੇ ਦੇ ਲਗਾ ਦੇਣ। ਕਾਫੀ ਤਾਂ ਲਗਾਤੇ ਉਹਨਾਂ ਨੇ, ਲੇਕਿਨ ਜਿਹੜਾ ਇਹ ਵਰਕਸ਼ਾਪ ਦੇ ਕੋਲ ਐਚ ਪੋਲ ਹੈ ਉਹ ਸੀਮੈਂਟ ਦਾ ਹੈ। ਤੁਸੀਂ ਜਾ ਕੇ ਉਹਨੂੰ ਦਰਸ਼ਕਾਂ ਨੂੰ ਦਿਖਾਓ ਵੀ।
ਕਿੰਨੀ ਕੁ ਦੇਰ ਲਾਈਟ ਬੰਦ ਰਹੇਗੀ ਹੁਣ ਲੱਗਿਆ?
ਨਹੀਂ, ਇਹ ਤਾਂ ਜਿਹੜੇ ਇਹਨਾਂ ਦੇ ਹਾਇਰ ਅਫਸਰ ਆ ਉਹੀ ਦੱਸ ਸਕਦੇ, ਅਸੀਂ ਤਾਂ ਕੁਝ ਨਹੀਂ ਦੱਸ ਸਕਦੇ।
ਤੁਸੀਂ ਕੀ ਕਹਿਣਾ ਚਾਹੁੰਦੇ ਸਾਰੇ ਮੁੱਦੇ ਅੱਜ ਜੋ ਜੀ ਸਾਰੇ ਕਿੰਨੀ ਕੁ ਦੇਰ ਮੀਂਹ ਪਿਆ?
ਦੇਖੋ, ਕੋਈ ਇੰਨਾ ਮੀਂਹ ਵੀ ਨਹੀਂ ਆਇਆ, ਕੋਈ ਇੰਨੀ ਹਨੇਰੀ ਵੀ ਨਹੀਂ, ਲੇਕਿਨ ਨੁਕਸਾਨ ਤੁਹਾਡੇ ਸਾਹਮਣੇ ਹੈ।
ਇਸ ਦੇ ਨਾਲ ਕਾਫੀ ਬੂਟੇ ਗਿਰੇ ਆ, ਇੱਕ ਹਸਪੀਟਲ ਬਲਾਕ ਗਿਰਿਆ ਕਿ ਇੱਥੇ ਗਿਰਿਆ, ਲਾਈਟਾਂ ਬੰਦ ਹੈ, ਕੀ ਹੈ ਸਾਰਾ ਸਰ?
ਹਾਂਜੀ ਜੀ, ਇਹਦਾ ਰਾਹਤ ਕਾਰਜ ਦੀ ਪ੍ਰੋਗਰੈਸ 'ਚ ਹੈ ਤੇ ਜਲਦੀ ਇੱਥੋਂ ਬੂਟੇ ਤੇ ਪੇੜ ਜਿਹੜੇ ਗਿਰੇ ਉਹ ਹਟਾ ਦਿੱਤੇ ਜਾਣਗੇ।
ਸਰ, ਕਈ ਵਾਰੀ ਲਿਖਿਆ ਵੀ ਮਹਿਕਮੇ ਨੂੰ ਵੀ ਬੂਟਾ ਗਿਰ ਸਕਦਾ, ਨੁਕਸਾਨ ਹੋ ਸਕਦਾ, ਇੱਕ ਵਿੱਕੀ ਵੀ ਟੁੱਟ ਗਈ ਆ, ਅਗਰ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ, ਕਿਤੇ ਨਾ ਕਿਤੇ ਅਣਗਹਿਲੀ ਨਹੀਂ, ਕਿਉਂਕਿ ਬੂਟੇ ਅਜੇ ਖਸਤਾ ਹਾਲਤ 'ਚ, ਉਹਨਾਂ ਨੂੰ ਪਹਿਲਾਂ ਹੀ ਸੰਭਾਲ ਲੈਣਾ ਚਾਹੀਦਾ ਵਿਭਾਗ ਵੱਲੋਂ।
ਹਾਂਜੀ, ਇਹ ਕੋਈ ਨਹੀਂ, ਦੇਖਦੇ ਹਾਂ ਜੀ, ਇਹਦੇ 'ਚ ਵੀ ਹੋਰ ਵੀ ਕੋਈ ਵਲਨਰੇਬਲ ਜਿਹੜੇ ਪੁਆਇੰਟਸ ਨੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ।
ਪੂਰਾ ਨਾਮ ਕੀ ਹੈ ਸਰ?
ਪਾਰਸ ਨਈਅਰ।
ਜੀ।
ਮੇਰਾ ਨਾਮ ਸੁਨੀਤਾ ਰਾਣੀ ਹੈ।
ਇਸ ਤਰ੍ਹਾਂ ਦੀ ਕੀ ਹੋਇਆ ਇੱਥੇ ਬੜਾ ਹਾਦਸਾ ਵੱਡਾ ਹੋਣ ਤੋਂ?
ਉਹ ਸਾਡੀ ਕਿਆਰੀ ਵਿੱਚ ਸਫੈਦੇ ਦਾ ਦਰਖਤ ਲੱਗਿਆ ਹੋਇਆ ਸੀਗਾ। ਡਿਪਾਰਟਮੈਂਟ ਨੂੰ ਕਿੰਨੀ ਵਾਰੀ ਕੀਤਾ ਪਰ ਉਹਨਾਂ ਨੇ ਨਹੀਂ ਸੁਣਿਆ ਤੇ ਅੱਜ ਇਹ ਹਵਾ ਦੇ ਨਾਲ ਡਿੱਗ ਗਿਆ, ਹਨੇਰੇ ਦੇ ਨਾਲ।
ਕੋਈ ਜਾਨੀ ਮਾਲੀ ਨੁਕਸਾਨ, ਕੁਝ ਹੋਰ ਨੁਕਸਾਨ?
ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਸਾਡੇ ਗੁਆਂਢੀਆਂ ਦੀ ਗੱਡੀ ਲੰਘੀ ਸੀਗੀ, ਇੱਕ ਸੈਕਿੰਡ ਬਾਅਦ ਹੀ ਇਹ ਗਿਰ ਗਿਆ। ਉਸ ਤੋਂ ਬਾਅਦ ਸਾਡੀ ਸਕੂਟੀ ਬਾਹਰ ਖੜੀ ਸੀ ਬੱਚਿਆਂ ਦੀ, ਇਹਦੇ ਤੇ ਡਿੱਗ ਗਿਆ, ਸਕੂਟੀ ਸਾਰੀ ਡੈਮੇਜ ਹੋ ਗਈ ਹੈ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੁਸੀਂ?
ਬਸ।
ਕੀ ਮੰਗ ਕਰੋਗੇ ਇਸ ਬਾਰੇ?
ਦੇਖੋ, ਜੇ ਸਕੂਟੀ ਦਾ ਮੁਆਵਜ਼ਾ ਦੇ ਸਕਦੇ ਆ ਤਾਂ, ਅਸੀਂ ਤਾਂ ਆਪ ਗਰੀਬ ਬੰਦੇ ਆ ਤੇ।
ਜੇ ਕਿਤੇ ਘਰ 'ਚ ਗਿਰ ਸਕਦਾ, ਜਦ ਗਿਰ ਜਾਂਦਾ ਘਰਾਂ ਤੇ। ਕਾਫੀ ਵੱਡਾ ਹੈ।
ਘਰ ਤੇ ਵੀ ਗਿਰ ਸਕਦਾ ਸੀਗਾ, ਹਾਂਜੀ।